ਉਹ ਪੱਤਰ ਸੁਪਰੀਮ ਕੋਰਟ ਦੇ ਵਿੱਚ ਹੀ ਰੱਦ ਹੋ ਚੁੱਕਿਆ, ਤਾਂ ਇੱਥੇ ਇਹਨਾਂ ਦਾ ਦੇਣਾ ਬਣਦਾ ਨਹੀਂ। ਤਾਂ ਅਸੀਂ ਇੱਥੋਂ ਦੇ ਖਜ਼ਾਨਾ ਮੰਤਰੀ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਜਿਹੜੀ ਤੁਹਾਡੀ ਅਫਸਰਸ਼ਾਹੀ ਆ, ਜਿਹੜੀ ਤੁਹਾਨੂੰ ਗਾਈਡ ਕਰ ਰਹੀ ਆ ਕਿ ਇਹਨਾਂ ਨੂੰ ਛੇਵਾਂ ਨਹੀਂ ਦੇਣਾ, ਵਿੱਤੀ ਬੋਝ ਪੈ ਜਾਊਗਾ, ਤਾਂ ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਮੂਹਰੇ ਚੋਣਾਂ ਫਿਰ ਤੁਹਾਡੀ ਅਫਸਰਸ਼ਾਹੀ ਨੇ ਨਹੀਂ ਲੜਨੀਆਂ, ਚੋਣਾਂ ਤੁਸੀਂ ਲੜਨੀਆਂ ਨੇ, ਦਿੜ੍ਹਬੇ ਤੁਸੀਂ ਵਿਚਰਨਾ ਲੋਕਾਂ ਦੇ ਨਾਲ। ਸਾਨੂੰ ਯਾਦ ਹੈ, ਜਦੋਂ ਸਿੱਖਿਆ ਮੰਤਰੀ ਸਾਨੂੰ ਪੋਸਟਾਂ ਨਹੀਂ ਸੀ ਦਿੰਦਾ, ਤਾਂ ਅਸੀਂ ਉਹਦੇ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਗਏ, ਜਿੱਥੇ ਜਾ ਕੇ ਅਸੀਂ ਨਾਅਰੇ ਲਿਖੇ ਤੇ ਉਹਦਾ ਹਲਕੇ ਦੇ ਵਿੱਚ ਪੂਰਾ ਜਲੂਸ ਕੱਢਿਆ ਤੇ ਉਹਦਾ ਵੀ ਨਾਮਕਰਨ ਜਿਹੜਾ ਅਸੀਂ ਕੀਤਾ ਗਾਲ ਮੰਤਰੀ। ਤੁਹਾਨੂੰ ਪਤਾ ਹੋਊਗਾ, ਜਿਹੜੇ ਸਾਥੀ 3704 ਭਰਤੀ ਦੇ ਵਿੱਚ ਆਏ ਆ ਜਾਂ 2392 ਦੇ ਵਿੱਚ ਆਏ ਆ, ਆਪਣਾ ਸੰਘਰਸ਼ ਚੱਲਦਾ ਹੁੰਦਾ ਸੀ ਉਦੋਂ, ਤੇ ਉਦੋਂ ਉਹਦਾ ਨਾਮਕਰਨ ਹੋ ਗਿਆ ਸੀ, ਕਿਉਂਕਿ ਬਰਨਾਲੇ ਉਹਨੇ ਸਾਨੂੰ ਗਾਲਾਂ ਕੱਢੀਆਂ ਸੀ। ਤਾਂ ਇੱਥੇ ਦਾ ਵਿੱਤ ਮੰਤਰੀ ਕੰਧ ਤੇ ਲਿਖਿਆ ਪੜ੍ਹ ਲੈ ਵੀ ਤੂੰ ਵੀ ਬਚ ਨਹੀਂ ਸਕਦਾ ਮੁਲਾਜ਼ਮਾਂ ਤੋਂ। ਮੁਲਾਜ਼ਮਾਂ ਨੇ ਜਿਹੜਾ ਜਲੂਸ ਪਿਛਲੇ ਵਿੱਤ ਮੰਤਰੀ ਦਾ ਕੱਢਿਆ, ਉਸ ਤੋਂ ਵੱਡਾ ਜਲੂਸ ਆ ਜਿਹੜਾ ਤੇਰਾ ਨਿਕਲਣ ਜਾ ਰਿਹਾ ਹੈਗਾ, ਕਿਉਂਕਿ ਅਕਸਰ ਸਿਆਣੇ ਕਹਿੰਦੇ ਹੁੰਦੇ ਨੇ ਕਿ ਇਕੱਠ ਲੋਹੇ ਦੀ ਲੱਠ, ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਵੈਰੀ ਦੇ। ਤਾਂ ਇਹ ਵਿੱਤ ਮੰਤਰੀ ਦੇਖ ਲੇ ਵੀ ਜਿਹੜਾ ਇੱਥੇ ਇਕੱਠ ਬੈਠਾ ਲੋਹੇ ਦੀ ਲੱਠ ਦੇ ਰੂਪ ਦੇ ਵਿੱਚ, ਇਹ ਤੁਹਾਡੇ ਸਿਰ ਦੇ ਵਿੱਚ ਵੱਜਣ ਨੂੰ ਤਿਆਰ ਬੈਠੀ ਆ। ਜੇਕਰ ਤੁਸੀਂ ਇਹ ਮੁਲਾਜ਼ਮ ਮਾਰੂ ਨੀਤੀਆਂ ਜਿਹੜੀਆਂ ਬੰਦ ਨਹੀਂ ਕੀਤੀਆਂ, ਤਾਂ ਟਾਈਮ ਫਿਰ ਥੋੜ੍ਹਾ ਰਹਿ ਗਿਆ। ਮੇਰੇ ਯਾਦ ਆ ਅੱਜ ਵੀ ਇੱਕ ਗੱਲ, ਸੈਕਟਰੀਏਟ ਸਾਨੂੰ ਪੀਪਾ ਮੰਤਰੀ ਇੱਕ ਮਿਲਿਆ, ਜਿੱਥੇ ਅਸੀਂ ਉਹ ਤੋਂ ਮੀਟਿੰਗ ਦਾ ਸਮਾਂ ਮੰਗਿਆ ਮਨਪ੍ਰੀਤ ਬਾਦਲ ਤੋਂ, ਤੇ ਸਾਡੇ ਨਾਲ 1 ਮਿੰਟ ਖੜ੍ਹ ਕੇ ਗੱਲ ਕਰਨ ਦੀ ਬਜਾਏ ਹੰਕਾਰ ਦੇ ਵਿੱਚ ਉੱਥੋਂ ਨਿਕਲ ਗਿਆ ਬੋਲਦਾ ਹੋਇਆ ਵੀ ਐਵੇਂ ਕਿਤੇ ਮੀਟਿੰਗਾਂ ਹੁੰਦੀਆਂ ਨੇ। ਫਿਰ ਅਸੀਂ ਉਹਨੂੰ ਕਹਿ ਕੇ ਆਏ ਸੀ ਮੂੰਹ ਦੇ ਉੱਪਰ ਕਿ ਕੋਈ ਗੱਲ ਨਹੀਂ, ਇਲੈਕਸ਼ਨ ਆ ਰਹੀ ਆ, ਫਿਰ ਮੀਟਿੰਗ ਤੇਰੇ ਨਾਲ ਅਸੀਂ ਕਰਾਂਗੇ, ਤੂੰ ਖੁਦ ਸਾਡੇ ਨਾਲ ਮੀਟਿੰਗ ਕਰਨ ਆਏਗਾ। ਤਾਂ ਸਾਥੀਓ, ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਵੀ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲੀ ਜਾਣੇ ਆ। ਤੁਹਾਨੂੰ ਵੀ ਪਤਾ ਕਿ ਲੰਬੀ ਕਾਨੂੰਨੀ ਪ੍ਰਕਿਰਿਆ। ਅਸੀਂ ਪਹਿਲੇ ਦਿਨ ਤੋਂ ਇਹ ਗੱਲ ਆਖ ਰਹੇ ਹਾਂ ਕਿ ਜਿੰਨਾ ਟਾਈਮ ਆਪਾਂ ਧਰਤੀ ਤੇ, ਗਰਾਊਂਡ ਤੇ ਸੰਘਰਸ਼ ਨਹੀਂ ਕਰਾਂਗੇ, ਓਨਾ ਟਾਈਮ ਇਹਨਾਂ ਨੇ ਆਪਣਾ ਡੰਗ ਟਪਾਉਣਾ, ਆਪਣੀਆਂ ਮੰਗਾਂ ਮਸਲੇ ਜਿਹੜੇ ਉਹ ਨਹੀਂ ਮੰਨਣੇ। ਤਾਂ ਤੁਸੀਂ ਦੇਖ ਲਓ ਵੀ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਆਪਾਂ ਨੂੰ ਆਪਣੇ ਬਣਦੇ ਸਕੇਲ ਨਹੀਂ ਦੇ ਰਹੇ। ਸਾਡੇ ਅਧਿਆਪਕ ਸਾਥੀ ਲਗਾਤਾਰ 15-20 ਦਿਨ ਉੱਥੇ ਡਿਪਾਰਟਮੈਂਟ ਬੈਠ ਕੇ ਆਏ। ਇਹਨਾਂ ਬੇਸ਼ਰਮ ਬੰਦਿਆਂ ਨੂੰ, ਇਹ ਜਿਹੜੀ ਸਰਕਾਰ ਦੇ ਵਿੱਚ ਬੈਠੇ ਨੇ, ਇੱਕ ਦਿਨ ਇਹਨਾਂ ਨੇ ਉਹਨਾਂ ਦੀ ਸਾਰ ਨਹੀਂ ਲਈ। ਜਦ ਕਿ ਚਾਹੀਦਾ ਇਹ ਸੀ ਵੀ ਜਦੋਂ ਕਾਨੂੰਨੀ ਲੜਾਈ ਸਾਰੀ ਜਿੱਤ ਗਏ, ਤੁਸੀਂ ਆਪਦੇ ਆਪ ਇਹ ਰਸਤਾ ਸਾਫ਼ ਕਰਦੇ, ਪਰ ਇਹਨਾਂ ਦੀ ਮਨਸ਼ਾ ਨਹੀਂ ਹੈਗੀ ਸਾਥੀਓ। ਤਾਂ ਮੈਂ ਜਿਹੜੇ ਸਾਥੀ ਘਰਾਂ ਦੇ ਵਿੱਚ ਵੀ ਬੈਠੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਫਰੰਟ ਦੇ ਨਾਲ ਜੁੜੋ। ਔਰ ਤੁਸੀਂ ਦੇਖ ਸਕਦੇ ਹੋ ਵੀ ਇਕੱਲਾ ਫਰੰਟ ਨਹੀਂ ਲੜਾਈ ਲੜ ਰਿਹਾ, ਭਰਾਤਰੀ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਤੋਂ ਅੱਗੇ ਹੋ ਕੇ ਖੜੀਆਂ ਨੇ, ਉਹ ਵੀ ਤੁਹਾਡੀ ਲੜਾਈ ਨੇ ਜਿਹੜੀ ਲੜ ਰਹੀਆਂ ਨੇ। ਤਾਂ ਤੁਹਾਨੂੰ ਉਸ ਤੋਂ ਸੇਧਿਤ ਹੋ ਕੇ ਇਸ ਸੰਘਰਸ਼ ਦੇ ਵਿੱਚ ਆਉਣਾ ਚਾਹੀਦਾ। ਨਹੀਂ ਇਹ ਸਰਕਾਰਾਂ ਨੇ ਜਿਹੜੀਆਂ, ਇਹ ਕਿਸੇ ਦੀਆਂ ਮਿੱਤ ਨਹੀਂ ਸਾਥੀਓ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਬਹੁਤ ਹੀ ਵਧੀਆ ਸੰਦੀਪ ਗਿੱਲ ਜੀ ਜਿਹੜਾ ਆਪਣੇ ਵਿਚਾਰ ਰੱਖ ਕੇ ਆਏ ਆ। ਤਾਂ ਸਾਥੀਓ, ਜਿੰਨੇ ਵੀ ਆਪਣੇ ਸਾਥੀ ਜਿਹੜੇ ਪਿੱਛੇ ਖੜੇ ਆ, ਪਲੀਜ਼ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਸਾਹਮਣੇ ਦੇ ਵਿੱਚ ਆ ਜਾਓ। ਤਾਂ ਇਸ ਤੋਂ ਬਾਅਦ ਆਪਣੇ ਸਾਥੀ ਇੱਕ ਤਾਂ ਸਾਥੀ ਨਿਰਮਲ ਸਿੰਘ ਜੀਰਾ, ਉਹਨਾਂ ਨੂੰ ਬੇਨਤੀ ਹੈ ਵੀ ਜਿੱਥੇ ਵੀ ਹੈਗੇ ਨੇ ਸਟੇਜ ਤੇ ਜ਼ਰੂਰ ਆਉਣ। ਨਿਰਮਲ ਸਿੰਘ ਜੀਰਾ, 6635 ਤੋਂ ਵਿੱਤ ਸਕੱਤਰ ਜਿਹੜੇ ਹੈ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਕੋਲ ਜ਼ਰੂਰ ਪਹੁੰਚਣ। ਅੱਛਾ ਸਾਥੀਓ, ਇਸ ਤੋਂ ਬਾਅਦ ਇੱਕ ਇਨਕਲਾਬੀ ਗੀਤ ਪੇਸ਼ ਕਰਨਗੇ ਗੁਰਪ੍ਰੀਤ ਗੋਪੀ ਜੀ। ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਜ਼ਰੂਰ ਆਉਣ। ਗੁਰਪ੍ਰੀਤ ਗੋਪੀ ਜੀ। ਇਸ ਤੋਂ ਬਾਅਦ ਇੱਕ ਆਪਣੇ ਸਾਥੀ 569 ਤੋਂ ਕਵਿਤਾ ਪੇਸ਼ ਕਰਨਾ ਚਾਹੁੰਦੇ ਸੀ ਸਾਥੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਜ਼ਰੂਰ ਆਉਣ। ਮਨਪ੍ਰੀਤ ਸਿੰਘ। ਨਹੀਂ, ਠੀਕ ਚੱਲ ਰਹੀ ਆਵਾਜ਼, ਠੀਕ ਚੱਲ ਰਹੀ। ਸਾਈਡ ਤੋਂ ਨਹੀਂ ਚੱਲਦੀ, ਸਾਹਮਣੇ ਤੋਂ।
ਧੰਨਵਾਦ ਬਹੁਤ ਬਹੁਤ। ਅੱਜ ਬਹੁਤ ਖਾਸ ਦਿਨ ਆ ਤੇ ਭਗਤ ਸਿੰਘ ਦੇ ਦਿਹਾੜੇ ਤੇ ਇੱਕ ਕਵਿਤਾ ਵਾ ਇਨਕਲਾਬ, ਉਹ ਸਾਥੀਓ ਸੁਣਿਓ, ਜੇ ਚੰਗੀ ਲੱਗੀ ਤੇ ਇੱਕ ਕਵਿਤਾ ਸੁਣਨ ਤੋਂ ਬਾਅਦ ਨਾਅਰਾ ਲਾਉਣਾ, ਭਗਤ ਸਿੰਘ ਜਿੰਦਾਬਾਦ ਤੇ ਸਰਕਾਰਾਂ ਮੁਰਦਾਬਾਦ। ਕਵਿਤਾ ਦੇ ਬੋਲ ਨੇ।
ਮਿੱਲ ਮਾਲਕਾਂ ਝੁੰਚਣੀ ਆਉਣ ਲੱਗੀ, ਉਹ ਮਿੱਲ ਮਾਲਕਾਂ ਝੁੰਚਣੀ ਆਉਣ ਲੱਗੀ ਕਿ ਸਾਥੋਂ ਕਾਮਿਆਂ ਨੇ ਮਿੱਲਾਂ ਖੋਹਣੀਆਂ ਨੇ। ਇੱਕ ਮਿੱਲ ਰੋਈ ਤੇ ਝੁੱਗੀ ਕਹਿਣ ਲੱਗੀ, ਤੂੰ ਕਿਉਂ ਰੋਨੀ ਐ? ਲੱਖਾਂ ਹੀ ਰੋਣੀਆਂ ਨੇ। ਇੱਥੇ ਤੂੰ ਆਉਣਾ, ਉੱਥੇ ਮੈਂ ਜਾਣਾ, ਸਾਥੀ ਅਦਲੀਆਂ ਬਦਲੀਆਂ ਹੋਣੀਆਂ ਨੇ। ਉਹ ਜਦੋਂ ਮਾਸਟਰਾਂ ਦੇ ਡੌਲਿਆਂ ਤਲਵਾਰ ਪਕੜੀ, ਉਹ ਜਦੋਂ ਮਾਸਟਰਾਂ ਦੇ ਡੌਲਿਆਂ ਡਾਂਗ ਫੜੀ, ਫਿਰ ਮੈਦਾਨੇ ਜੰਗ ਵਿੱਚ ਭੁਚਾਲ ਆਜੂ। ਅਸਲੀ ਇਨਕਲਾਬ ਫਿਰ ਸਾਥੀਓ ਰੁਕਣਾ ਨਹੀਂ, ਭਾਵੇਂ ਅੱਜ ਆਜੂ ਤੇ ਭਾਵੇਂ ਕੱਲ੍ਹ ਆਜੂ। ਇਨਕਲਾਬ ਫਿਰ ਸਾਥੀਓ ਅਸਲੀ ਰੁਕਣਾ ਨਹੀਂ, ਭਾਵੇਂ ਅੱਜ ਆਜੂ ਤੇ ਭਾਵੇਂ ਕੱਲ੍ਹ ਆਜੂ। ਜਦੋਂ ਜਗਦੀ ਸ਼ਮ੍ਹਾ ਆਜ਼ਾਦੀ ਦੀ, ਜਦੋਂ ਜਗਦੀ ਸ਼ਮ੍ਹਾ ਆਜ਼ਾਦੀ ਦੀ, ਭੌਰੇ ਨੂੰ ਸੜਨਾ ਪੈਂਦਾ ਏ। ਉਹ ਤੰਗ ਆ ਕੇ ਜੀਣ ਗੁਲਾਮੀ ਤੋਂ ਲੜ ਮੌਤ ਦਾ ਫੜਨਾ ਪੈਂਦਾ ਏ। ਉਹ ਤੰਗ ਆ ਕੇ ਜੀਣ ਗੁਲਾਮੀ ਤੋਂ ਲੜ ਮੌਤ ਦਾ ਫੜਨਾ ਪੈਂਦਾ ਏ। ਫੁੱਲਾਂ ਤੋਂ ਸੋਹਮ ਮਾਸੂਮਾਂ ਨੂੰ, ਫੁੱਲਾਂ ਤੋਂ ਸੋਹਮ ਮਾਸੂਮਾਂ ਨੂੰ ਨੀਹਾਂ ਵਿੱਚ ਖੜਨਾ ਪੈਂਦਾ ਏ। ਬਿਨ ਸੀਸ ਤੇ ਸੀਸ ਤਲੀ ਤੇ ਟਿਕਾ ਕੇ ਵੀ ਲੜਨਾ ਪੈਂਦਾ ਏ। ਬਿਨ ਸੀਸ ਤੇ ਸੀਸ ਤਲੀ ਤੇ ਟਿਕਾ ਕੇ ਵੀ ਲੜਨਾ ਪੈਂਦਾ ਏ। ਦੱਸੋ ਜ਼ਾਲਮ ਹਾਕਮੋ, ਤੁਹਾਡੇ ਰਾਜ ਵਿੱਚ ਕਿਉਂ ਕਹਿਰ ਕਮਾਏ ਜਾਂਦੇ ਨੇ? ਦੱਸੋ ਜ਼ਾਲਮ ਹਾਕਮੋ, ਤੁਹਾਡੇ ਰਾਜ ਵਿੱਚ ਕਿਉਂ ਕਹਿਰ ਕਮਾਏ ਜਾਂਦੇ ਨੇ? ਖੱਦਰ ਦੇ ਕੁੜਤੇ ਪਾ ਕੇ ਵੀ ਪਿੱਠਾਂ ਤੇ ਛੁਰੇ ਚਲਾਏ ਜਾਂਦੇ ਨੇ। ਖੱਦਰ ਦੇ ਕੁੜਤੇ ਪਾ ਕੇ ਵੀ ਪਿੱਠਾਂ ਤੇ ਛੁਰੇ ਚਲਾਏ ਜਾਂਦੇ ਨੇ। ਤੁਸੀਂ ਆਖੋ ਉੱਚੀ ਬੋਲੋ ਨਾ, ਅਸੀਂ ਤਾਂ ਭੰਗੜੇ ਪਾ ਕੇ ਦੱਸਾਂਗੇ, ਲਾੜੀ ਮੌਤ ਵਿਆਹ ਕੇ ਦੱਸਾਂਗੇ, ਆਸਮਾਨ ਤੋਂ ਤਾਰੇ ਤੋੜਾਂਗੇ, ਧਰਤੀ ਤੇ ਲਿਆ ਕੇ ਦੱਸਾਂਗੇ, ਬਿਨ ਬੇੜੀ ਚੱਪੂ ਸਾਗਰ ਤੇ ਤੁਹਾਨੂੰ ਤਾਰੀ ਲਾ ਕੇ ਦੱਸਾਂਗੇ, ਤੁਹਾਨੂੰ ਅਸਲੀ ਬਦਲਾਵ ਲਿਆ ਕੇ ਦੱਸਾਂਗੇ, ਤੁਹਾਨੂੰ ਨਵਾਂ ਇਨਕਲਾਬ ਲਿਆ ਕੇ ਦੱਸਾਂਗੇ। ਧੰਨਵਾਦ। ਭਗਤ ਸਿੰਘ ਜਿੰਦਾਬਾਦ ਤੇ ਸਰਕਾਰਾਂ ਮੁਰਦਾਬਾਦ। ਪੀਪਾ ਮੰਤਰੀ 2 ਮੁਰਦਾਬਾਦ, ਮੁਰਦਾਬਾਦ। ਧੰਨਵਾਦ ਸਾਥੀਓ।
ਸੋ ਇਸ ਤੋਂ ਬਾਅਦ ਸਾਡੇ ਸਾਥੀ ਗੁਰਪ੍ਰੀਤ ਗੋਪੀ ਜੀ ਇਨਕਲਾਬੀ ਗੀਤ ਗਾਉਣਗੇ ਜੀ। ਗੁਰਪ੍ਰੀਤ।
ਦਾਤੀ, ਕਲਮਾਂ ਅਤੇ ਹਥੌੜੇ ਇਕੱਠੇ ਕਰ ਲੋ ਸੰਦ ਓ ਯਾਰ, ਤਕੜੀ ਇੱਕ ਤਰਸ਼ੂਲ ਬਣਾ ਕੇ ਯੁੱਧ ਕਰੋ ਪ੍ਰਚੰਡ ਓ ਯਾਰ। ਸੋ ਉਹਨਾਂ ਮਹਾਨ ਸ਼ਹੀਦਾਂ ਨੂੰ ਨਮਨ, ਸਿਜਦਾ, ਖਾਸ ਕਰਕੇ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹ ਸਾਡਾ ਇਨਕਲਾਬੀ।
ਸਾਡਾ ਵੀਰ, ਸਾਡਾ ਮਾਰਗਦਰਸ਼ਕ, ਸੋ ਉਹਨਾਂ ਦੀ ਅੱਜ ਜਨਮ ਦਿਹਾੜੇ ਤੇ ਤੁਹਾਡਾ ਠਾਠਾਂ ਮਾਰਦਾ ਇਕੱਠ। ਅੱਜ ਉਹ ਨਕਲੀ ਜਿਹੜੇ ਮੁਕਟ ਪਾ ਕੇ, ਬਸੰਤੀ ਪੱਗਾਂ ਬੰਨ੍ਹ ਕੇ ਉਹਨਾਂ ਦਾ ਜਨਮ ਦਿਨ ਮਨਾਉਣ ਦੇ ਲਈ ਖਟਕੜ ਕਲਾਂ ਦੇ ਵਿੱਚ ਪਹੁੰਚੇ ਨਕਲੀ ਜਿਹੜੇ ਇਨਕਲਾਬੀ ਹੈ, ਸੋ ਉਹਨਾਂ ਦੀ ਮੁਰਦਾਬਾਦ ਕਰਨ ਦੇ ਲਈ ਅਲੱਗ-ਅਲੱਗ ਜਥੇਬੰਦੀਆਂ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੀਆਂ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜਿੱਦਾਂ ਅਵਤਾਰ ਸਿੰਘ ਪਾਸ਼ ਨੇ ਕਿਹਾ ਕਿ ਮੇਰੇ ਕੋਲ ਚਿਹਰਾ ਸੰਬੋਧਨ ਕੋਈ ਵੀ ਨਹੀਂ ਤੇ ਧਰਤੀ ਦਾ ਝੱਲਾ ਸ਼ਾਇਦ ਇਸ਼ਕ ਹੈ ਮੇਰਾ, ਤੇ ਤਾਈਓ ਮੈਨੂੰ ਇੰਜ ਜਾਪਦਾ ਕਿ ਮੈਂ ਧਰਤੀ ਉੱਪਰੋਂ ਹਵਾ ਵਾਂਗੂ ਸਰਸਰਾ ਕੇ ਲੰਘ ਜਾਵਾਂਗਾ। ਮੇਰੇ ਸਾਥੀਓ, ਮੇਰੇ ਲੰਘ ਜਾਣ ਤੋਂ ਬਾਅਦ ਵੀ ਮੇਰੇ ਫਿਕਰ ਦੀ ਬਾਂਹ ਫੜੀ ਰੱਖਣਾ। ਸੋ ਉਹਨਾਂ ਇਨਕਲਾਬੀਆਂ ਦੀ ਫਿਕਰ ਦੀ ਬਾਂਹ ਫੜ ਕੇ ਅੱਗੇ ਤੁਰਨ ਦੇ ਲਈ ਸਾਡੇ ਅਧਿਆਪਕ ਸਾਥੀ, ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ ਵਿਸ਼ੇਸ਼ ਤੌਰ ਤੇ ਸਾਡੇ ਸਾਥ ਦੇਣ ਦੇ ਲਈ ਸਾਡੇ ਵਿੱਚ।